ਸਤਿ ਸ਼੍ਰੀ ਅਕਾਲ ਵੀਰ ਜੀ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਅੱਜ ਦੀ ਵੀਡੀਓ 'ਤੇ ਵਿਖਾਉਣੀ ਆ ਤੁਹਾਨੂੰ ਆਪਾਂ 20 ਲੀਟਰ ਵਾਲੀ ਮੱਝ ਤੋਕੜ ਗੱਭਣ। ਤੇ ਐਡਰੈਸ ਨੋਟ ਕਰ ਲਓ ਵੀਰ ਜੀ। ਫੋਨ ਨੰਬਰ ਹੈਗਾ 95, ਨਾਮ ਹੈਗਾ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9592800635। ਤੇ ਵੀਰ ਜੀ, ਮੈਂਹ ਕੋਈ 3-4 ਮਹੀਨਿਆਂ ਦੀ ਸੂਈ ਆ। ਹੁਣ ਵੀਰ ਜੀ ਮੈਂਹ ਥੱਲੇ 10 ਕਿਲੋ ਦੁੱਧ ਤਿਆਰ ਜੇ। ਤੇ ਸੱਜਰ ਮੈਂਹ ਦਾ ਵੀਰ ਜੀ ਦੁੱਧ 22 ਕਿਲੋ ਦਾ ਰਿਕਾਰਡ ਜੇ। ਸੱਜਰ ਮੈਂਹ 22 ਕਿਲੋ ਦੁੱਧ ਭਰਦੀ ਰਹੀ ਜੇ। ਵੇਖੋ ਵੀਰ ਜੀ, ਤੇ ਪੂਰਾ ਵੱਡਾ ਵਜਨ ਕੱਦ ਆ, ਵੇਖੋ, ਚੰਗੀ ਤਗੜੀ ਵੱਡੇ ਕੱਦ ਵਜਨ ਦੀ ਆ। ਤੇ ਹੁਣ 10 ਕਿਲੋ ਦੁੱਧ ਲੀਟਰ ਨਾਲ ਮਿੰਤੀ ਵਾਲਾ ਤਿਆਰ ਹੋਊਗਾ ਜੇ ਇਹਦੇ ਥੱਲੇ। ਤੇ ਵੀਰ ਜੀ ਡੇਢ ਮਹੀਨੇ ਦੀ, ਡੇਢ ਮਹੀਨੇ ਥੋੜ੍ਹਾ ਜਿਹਾ ਘੱਟ, ਮਹੀਨੇ ਉੱਪਰ ਦਿਨ ਹੋ ਗਏ ਜੇ। 4 ਜੂਨ ਦੀ ਵੀਰ ਜੀ ਬਣੀ ਜੇ, ਅੱਜ 7 ਜੁਲਾਈ ਹੋ ਗਈ ਆ। 4 ਜੂਨ ਦੀ ਮੱਝ ਬਣੀ ਜੇ, ਪੂਰੀ ਤਕੜੀ ਵੀਰ ਜੀ ਵੱਡੀ ਮੈਂਹ ਆ। ਤੇ 22 ਲੀਟਰ ਵੀ ਇਹਨਾਂ ਕੋਲ ਲਈ ਹੈ, 22 ਲੀਟਰ ਕਹਿੰਦੇ ਦੁੱਧ ਅਸੀਂ, ਮੈਂਹ ਦਾ ਸੱਜਰ ਰਿਕਾਰਡ ਹੈ, 22 ਲੀਟਰ ਦੁੱਧ ਦਿੰਦੀ ਰਹੀ ਹੈ। ਤੇ ਮਿਲਕ ਮੈਨ ਵੀਰ ਜੀ ਚੈੱਕ ਕਰੋ, ਵੇਖੋ ਜੀ ਤਾਂ ਪੈਪ ਹੀ ਲੱਗਾ ਜੇ। ਵੇਖੋ, ਚੋਣ ਚਵਾ ਵੀਰ ਜੀ ਮੈਂਹ ਬਹੁਤ ਸਾਫ਼ ਪੋਲੀ ਆ। ਤੇ ਵੀਰ ਜੀ ਆਹ ਮਗਰ ਇਹਦੇ ਜਵਾਕ ਜੇ, ਜਵਾਕ ਵੀ ਵੀਰ ਜੀ ਬਹੁਤ ਪਲਿਆ, ਜਿੱਦਾਂ ਮੈਂਹ ਦਾ, ਚੰਗੀ ਮੈਂਹ ਦਾ ਚੰਗਾ ਬੱਚਾ ਆ। ਆਹ ਵੇਖੋ, ਜਵਾਕ ਵੀ ਬਹੁਤ ਪਲਿਆ ਜੀ। ਇਹ ਕੱਟਾ ਜੇ ਮਗਰ ਵੀਰ ਜੀ, ਇੱਥੇ ਮਿਲਦੀ ਜੇ 10,000 ਦਾ ਤੇ ਕੱਟਾ ਹੀ ਹੋਊਗਾ ਜੇ ਪਿੱਛੇ। ਤੇ ਮੁੱਲ ਕਰਨ ਨੂੰ ਵੀਰ ਜੀ, ਜੇ ਤੇ ਮੈਂਹ ਹੁਣ ਸੱਜਰ ਸੂਈ ਹੁੰਦੀ, ਐਡੀ ਮੈਂਹ ਵੀਰ ਜੀ 22 ਲੀਟਰ ਦੁੱਧ ਵਾਲੀ ਲੋਕੀ 2.5-2.5 ਲੱਖ, 3-3 ਲੱਖ ਮੰਗੀ ਜਾਂਦੇ ਆ। ਤੇ ਬਾਕੀ ਚਲੋ ਵੀਰ ਜੀ ਕਮੇਟੀ ਵਾਲਾ ਹਿਸਾਬ ਆ, ਹੁਣ ਮੱਝ ਆਪਾਂ ਭਾਅ ਨਾਲ ਹੀ ਦੇ ਦਾਂਗੇ। ਹੁਣ ਵੀਰ ਜੀ 85,000 ਦੀ ਮੱਝ ਦੇ ਦਾਂਗੇ ਆਪਾਂ। ਤੇ 10,000 ਦਾ ਤੇ ਵੇਖ ਲਓ ਮਗਰ ਕੱਟਾ ਹੀ ਹੋਣਾ ਜੇ ਮਗਰ ਮੱਝ ਦੇ। ਤੇ ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਣ ਕਰਾਂਗੇ ਆਪਾਂ ਵੱਧ ਤੋਂ ਵੱਧ। ਬਾਕੀ ਵੀਰ ਜੀ ਜਿਹਨੇ ਘਰ ਰੱਖਣੀ ਮੱਝ, ਐਡੀ 22 ਲੀਟਰ ਵਾਲੀ ਮੱਝ ਸੱਜਰ ਲੈਣੀ ਵੀਰ ਜੀ ਬਹੁਤ ਔਖੀ ਆ, ਹਰੀ ਸਾਰੀ ਕੋਈ ਨਹੀਂ ਜੇ ਲਈ ਜਾਂਦੀ। ਤੇ ਬਾਕੀ ਇੰਨਾ ਵੀ ਇੰਨੇ ਬਹਾਨੇ ਨਾਲ ਮੱਝ ਬਣ ਜਾਂਦੀ ਆ ਹੁਣ ਭਾਅ ਨਾਲ। ਤੇ ਹੁਣੇ ਵੀਰ ਜੀ 10 ਕਿਲੋ ਦੁੱਧ ਤਿਆਰ ਹੋਊਗਾ, ਭਾਵੇਂ ਦੋ ਟਾਈਮ ਕੋਈ ਮੱਝ ਆਪਣੀ ਚੋ ਕੇ ਤਸੱਲੀ ਕਰਕੇ ਲਵੇ। ਤੇ ਸੱਜਰ ਮੈਂਹ ਦਾ ਵੀਰ ਜੀ ਫੇਰ ਮੈਂ ਬਾਰ-ਬਾਰ ਇੱਕੋ ਗੱਲ ਕਹਿਣਾ ਵਾਂ, ਸੱਜਰ ਮੈਂਹ ਦਾ 22 ਕਿਲੋ ਦਾ ਵੀਰ ਜੀ ਰਿਕਾਰਡ ਜੇ, ਮੈਂਹ 22 ਕਿਲੋ ਦੁੱਧ ਭਰਦੀ ਰਹੀ ਜੇ ਮੈਂਹ। ਤੇ 4 ਜੂਨ ਦਾ ਵੀਰ ਜੀ ਨੂੰ ਟੀਕਾ ਲੱਗਾ ਜੇ, ਗੱਭਣ ਹੋਈ ਜੇ ਮੈਂਹ। ਬਾਕੀ ਹੋਰ ਕੋਈ 10-20 ਦਿਨਾਂ ਨੂੰ ਮੈਂਹ ਚੈੱਕ ਪਾਸ ਹੋ ਜਾਊਗੀ। ਘਰ ਵਾਲੇ ਕਹਿੰਦੇ ਵੀ ਇਸ ਗੱਲ ਦੀ ਤਾਂ ਬਿਲਕੁਲ ਗਰੰਟੀ ਆ ਵੀ ਅਸੀਂ ਗੱਭਣ ਕਰਾਈ ਜੇ ਮੱਝ, ਟੀਕਾ ਲੱਗਾ ਮੱਝ ਨੂੰ। ਤੇ ਬਾਕੀ ਕੋਈ ਵੀਰ ਭਰਾ ਹੋਰ 10-20 ਦਿਨ ਠਹਿਰ ਕੇ ਇੱਕ ਵਾਰੀ ਚੈੱਕ ਪਾਸ ਕਰਾ ਸਕਦਾ ਆ। ਤੁਹਾਨੂੰ ਪਤਾ ਵਾ ਜੇ ਮਹੀਨੇ ਤੋਂ ਉੱਤੇ ਦਿਨ, 5-4 ਦਿਨ ਹੀ ਉੱਤੇ ਦਿਨ ਹੋਏ ਨੇ, ਜੇ ਚੈੱਕ ਪਾਸ ਤੇ ਨਹੀਂ ਜੇ ਇੰਨੇ ਦਿਨ ਦੀ ਹੋਣੀ। ਤੇ ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।